ਸਮਝ ਆ ਰਹੀ ਹੈ ਸਾਰਿਆਂ ਨੂੰ? ਠੀਕ ਹੈ ਜੀ, thank you, thank you. ਸੋ ਮੇਰੇ ਤੋਂ ਪਹਿਲਾਂ ਕਾਫੀ ਸਤਿਕਾਰਯੋਗ ਬੁਲਾਰੇ ਬੋਲ ਕੇ ਗਏ ਨੇ, ਆਪਣੇ ਆਪਣੇ ਪੱਖ, ਆਪਣੇ ਆਪਣੇ ਵਿਚਾਰ ਸਾਰਿਆਂ ਨੇ ਰੱਖੇ ਨੇ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਨਾਲ ਹੀ ਸਾਡੇ ਸਤਿਕਾਰਯੋਗ ਵੀਰ ਜੀ, ਜੋ ਆਪਣੇ ਕੈਮਰੇ ਦੇ ਵਿੱਚ ਜੋ ਅਸੀਂ ਬੋਲ ਰਹੇ ਹਾਂ, ਉਹਨੂੰ ਰਿਕਾਰਡ ਕੀਤਾ ਜਾ ਰਿਹਾ ਹੈ। ਇਹ ਕੁਝ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਹੁੰਦੇ ਨੇ ਜਿਹੜੇ ਇਹੋ ਜਿਹੇ ਸੰਘਰਸ਼ਾਂ ਦੇ ਵਿੱਚ ਆਉਂਦੇ ਨੇ। ਅਦਰਵਾਈਜ਼ ਜਿਹਨੂੰ ਆਪਾਂ ਕੁੱਤਾ ਮੀਡੀਆ ਬੋਲਦੇ ਆ ਜਾਂ ਗੋਦੀ ਮੀਡੀਆ ਦੇ ਨਾਮ ਦੇ ਨਾਲ ਤੁਸੀਂ ਜਾਣਦੇ ਹੋ, ਉਹਨਾਂ ਦਾ ਇਕੱਠ ਉੱਥੇ ਹੁੰਦਾ ਹੈ ਜਿੱਥੇ ਉਹਨਾਂ ਨੂੰ ਟੁਕੜਾ ਸਿੱਟਿਆ ਜਾਂਦਾ ਹੈ। ਕਿਸੇ ਮੰਤਰੀ ਨੇ ਸਿੱਟਤਾ, ਭਾਵੇਂ ਉਹ ਮੋਦੀ ਨੇ ਸਿੱਟਤਾ, ਭਾਵੇਂ ਉਹ ਭਗਵੰਤ ਮਾਨ ਨੇ ਸਿੱਟਤਾ, ਜਿੱਥੋਂ ਟੁਕੜਾ ਪਊਗਾ ਉਹ ਮੀਡੀਆ ਉੱਥੇ ਜਾਂਦਾ ਹੈ। ਪਰ ਆਹ ਸਾਡੇ ਸਤਿਕਾਰਯੋਗ ਵੀਰ, ਇਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਲਾਮ ਹੈ, ਸਲੂਟ ਹੈ ਕਿ ਇਹ ਸਾਡੀ ਆਮ ਜਨਤਾ ਦੀ ਆਵਾਜ਼ ਨੂੰ ਸਾਡੇ ਹੋਰ ਜਿਹੜੇ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਨੇ। ਤੇ ਹੁਣ ਮੈਂ ਆਪਣੀ ਗੱਲ ਨੂੰ ਸ਼ੁਰੂ ਕਰਾਂ ਜੀ। ਅੱਜ ਤੱਕ ਜੋ ਵੀ ਪ੍ਰਧਾਨ ਮੰਤਰੀ ਇਸ ਭਾਰਤ ਦੇ ਤਖਤ ਦੇ ਉੱਤੇ ਬੈਠਿਆ, ਇੱਕ ਬੇਨਤੀ ਮੇਰੇ ਗੱਲ ਯਾਦ ਆ ਗਈ ਕਿ ਅਸੀਂ ਇੱਥੋਂ ਸ਼ਬਦ ਬੋਲ ਰਹੇ ਹਾਂ ਹਿੰਦੁਸਤਾਨ, ਇਹੀ ਤਾਂ ਉਹਨਾਂ ਦਾ ਏਜੰਡਾ ਹੈ, ਹਿੰਦੁਸਤਾਨ ਹੀ ਤਾਂ ਉਹ ਬਣਾਉਣਾ ਚਾਹੁੰਦੇ ਨੇ ਤੇ ਅਸੀਂ ਇਧਰੋਂ ਸ਼ਬਦਾਂ ਦੇ ਨਾਲ ਹਿੰਦੁਸਤਾਨ ਦਾ ਸਮਰਥਨ ਕਰੀ ਜਾ ਰਹੇ ਹਾਂ। ਜਦੋਂ ਹਿੰਦੁਸਤਾਨ ਸ਼ਬਦ ਉਹ ਬੋਲਦੇ ਨੇ ਤਾਂ ਉਹਨਾਂ ਨੂੰ ਇੱਕ ਸਵਾਲ ਪੁੱਛਣਾ ਬਣਦਾ ਹੈ ਸਾਡਾ ਕਿ ਅੱਜ ਤੱਕ ਤੁਹਾਡੇ